ਪੂਨਾ ਦੇ ਕਲਿਆਣੀ ਇਲਾਕੇ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਪੋਰਸ਼ ਗੱਡੀ ਵੱਲੋਂ ਜਿਹੜਾ ਦੋ ਨੌਜਵਾਨਾਂ ਦੀ ਜਾਨ ਲੈ ਲਈ ਸੀ, ਜਿਹਦੇ ਵਿੱਚ ਇੱਕ ਲੜਕਾ ਸੀਗਾ ਤੇ ਇੱਕ ਲੜਕੀ ਸੀ। ਦੋਵੇਂ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਸੀਗੇ ਤੇ ਇੱਕ I T company ਦੇ ਵਿੱਚ ਕੰਮ ਕਰ ਰਹੇ ਸੀ ਔਰ ਇਹਨਾਂ ਦੀ ਉਮਰ ਕਿੰਨੀ ਸੀ? ਮਹਿਜ਼ ਤੇਈ ਤੋਂ ਚੌਵੀ ਸਾਲ। ਲੜਕੀ ਦਾ ਨਾਮ ਅਸ਼ਵਨੀ ਹੈ ਤੇ ਲੜਕੇ ਦਾ ਨਾਮ ਅਨੀਸ਼ ਹੈ। ਤੇ ਜਿਹੜਾ ਇਹ ਪੋਰਸ਼ੇ ਗੱਡੀ ਚਲਾ ਰਿਹਾ ਸੀਗਾ, ਇਹਦੀ ਉਮਰ ਦੱਸੀ ਜਾਂਦੀ ਸੀ ਸਾਢੇ ਸਤਾਰਾਂ ਸਾਲ ਤੇ ਦੱਸਿਆ ਜਾਂਦਾ ਵੀ ਇੱਕ ਵੱਡੇ ਕਾਰੋਬਾਰੀ ਪਰਿਵਾਰ ਦਾ ਇਹ ਮੁੰਡਾ। ਪਲੱਸ ਟੂ ਇਹਨੇ ਪਾਸ ਕੀਤੀ ਸੀ, ਉਸ ਖੁਸ਼ੀ ਦੇ ਵਿੱਚ ਇਹਨੇ ਪਾਰਟੀ ਰੱਖੀ, ਸ਼ਰਾਬ ਪੀਤੀ ਤੇ ਉਸ ਤੋਂ ਬਾਅਦ ਡਰਾਈਵਰ ਨੂੰ ਕਹਿੰਦਾ ਵੀ ਤੂੰ ਪਿਛਲੀ ਸੀਟ ਤੇ ਬਹਿ ਜਾ, ਗੱਡੀ ਮੈਂ ਚਲਾਉਣੀ ਆ। ਜਦੋਂ ਇਹ ਗੱਡੀ ਲੈ ਕੇ ਰਾਤ ਨੂੰ ਲਗਭਗ ਦੋ ਢਾਈ ਵਜੇ ਉਸ ਇਲਾਕੇ ਤੋਂ ਨਿਕਲਿਆ ਤਾਂ ਇਹ ਦੋਵੇਂ ਨਿਆਣੇ ਮੋਟਰਸਾਈਕਲ ਤੇ ਜਾ ਰਹੇ ਸੀ, ਰੋਡ ਕ੍ਰਾਸ ਕਰ ਰਹੇ ਸੀਗੇ, ਤਾਂ ਇਸ ਪੋਰਸ਼ੇ ਗੱਡੀ ਨੇ ਟੱਕਰ ਮਾਰੀ ਤੇ ਇਹਨਾਂ ਦੋਵਾਂ ਦੀ ਜਾਨ ਚਲੀ ਗਈ। ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ। ਹੁਣ ਜਿਹੜਾ ਇਸ ਗੱਡੀ ਦਾ ਡਰਾਈਵਰ ਸੀਗਾ, ਜਿਹੜਾ ਬਤੌਰ ਡਰਾਈਵਰ ਨਾਲ ਤਾਂ ਗਿਆ ਸੀ ਪਰ ਗੱਡੀ ਚਲਾ ਨਹੀਂ ਸੀ ਰਿਹਾ, ਕਿਉਂਕਿ ਪਹਿਲਾਂ ਇਹੀ ਪਤਾ ਲੱਗਾ ਸੀ, ਉਹ ਹੁਣ ਕਹਿ ਰਿਹਾ ਜੀ ਗੱਡੀ ਤਾਂ ਮੈਂ ਚਲਾ ਰਿਹਾ ਸੀਗਾ। ਇਹ ਜਿਹੜਾ ਮੁੰਡਾ ਜਿਹਨੇ ਦੱਸਿਆ ਜਾ ਰਿਹਾ ਵੀ ਗੱਡੀ ਦੇ ਨਾਲ ਐਕਸੀਡੈਂਟ ਕੀਤਾ, ਕਹਿੰਦੇ ਇਹ ਤਾਂ ਨਾਲ ਦੀ ਸੀਟ ਤੇ ਬੈਠਾ ਸੀ, ਗੱਡੀ ਤਾਂ ਚਲਾ ਹੀ ਮੈਂ ਰਿਹਾ ਸੀ। ਹੁਣ ਸਵਾਲ ਇਹ ਖੜਾ ਹੁੰਦਾ ਵੀ ਜਿਸ ਦਿਨ ਪੁਲਿਸ ਨੇ ਫਿਰ ਇਹਨੂੰ ਗ੍ਰਿਫਤਾਰ ਕਰ ਲਿਆ, ਅਦਾਲਤ ਦੇ ਵਿੱਚ ਲੈ ਗਏ, ਜੁਵੀਨਾਈਲ ਕੋਰਟ ਦੇ ਵਿੱਚ ਜਦੋਂ ਲੈ ਗਏ, ਜਦੋਂ ਇਹਨੂੰ ਤਿੰਨ ਸੌ ਸ਼ਬਦਾਂ ਦਾ ਐਸੇ ਲਿਖਣ ਵਾਸਤੇ ਕਹਿ ਦਿੱਤਾ, ਆਪਣੀ ਡਾਕਟਰੀ ਜਾਂਚ ਕਰਾਉਣ ਵਾਸਤੇ ਕਹਿ ਦਿੱਤਾ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਦੁਬਾਰਾ ਜਿਹੜਾ ਵਾ ਉਹ ਟ੍ਰੈਫਿਕ ਰੂਲ ਸਿੱਖਣ ਵਾਸਤੇ ਕਹਿ ਦਿੱਤਾ, ਤਾਂ ਉਸ ਵੇਲੇ ਪੁਲਿਸ ਕੋਲੋਂ ਕੀ ਐਡੀ ਵੱਡੀ ਗਲਤੀ ਹੋ ਗਈ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਗੱਡੀ ਇਹ ਬੱਚਾ ਚਲਾ ਰਿਹਾ ਸੀਗਾ ਸਾਢੇ ਸਤਾਰਾਂ ਸਾਲ ਦਾ ਜਾਂ ਇਹ ਡਰਾਈਵਰ ਚਲਾ ਰਿਹਾ ਸੀਗਾ? ਕਿਉਂਕਿ ਡਰਾਈਵਰ ਹੁਣ ਕਹਿ ਰਿਹਾ ਵੀ ਗੱਡੀ ਮੈਂ ਚਲਾ ਰਿਹਾ। ਇਹ ਉਸੇ ਦਿਨ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਕਿਉਂਕਿ ਇਹ ਵੱਡੇ ਪਰਿਵਾਰ ਨਾਲ ਜੁੜਿਆ ਹੋਇਆ ਮੁੰਡਾ, ਵੱਡੀ ਧਨਾਢ ਫੈਮਿਲੀ ਆ, ਪੈਸੇ ਦੀ ਕੋਈ ਕਮੀ ਨਹੀਂ। ਉਦੋਂ ਹੀ ਇਹ ਚਰਚਾਵਾਂ ਦਾ ਬਾਜ਼ਾਰ ਗਰਮ ਹੋਣ ਲੱਗ ਪਿਆ ਸੀਗਾ ਵੀ ਤੁਸੀਂ ਦੇਖਣਾ ਆਉਣ ਵਾਲੇ ਦਿਨਾਂ ਦੇ ਵਿੱਚ ਡਰਾਈਵਰ ਕਹੇਗਾ ਗੱਡੀ ਤਾਂ ਮੈਂ ਚਲਾ ਰਿਹਾ ਸੀਗਾ, ਇਹ ਤਾਂ ਮੁੰਡਾ ਨਾਲ ਦੀ ਸੀਟ ਤੇ ਬੈਠਾ ਸੀਗਾ। ਹਾਲਾਂਕਿ ਮੁੰਡੇ ਨੇ ਜਦੋਂ ਸ਼ਰਾਬ ਵੀ ਪੀਤੀ, ਦੋ ਹੋਟਲਾਂ 'ਚ ਜਾਂਦਾ, ਉੱਥੇ ਬਾਰ 'ਚ ਬੈਠ ਕੇ ਸ਼ਰਾਬ ਵੀ ਪੀਂਦਾ, ਉਹਨਾਂ ਦੇ ਜਿਹੜੇ ਮੈਨੇਜਰ ਸੀਗੇ ਉਹਨਾਂ ਹੋਟਲਸ ਦੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਵੀ ਤੁਸੀਂ ਇੱਕ ਅੰਡਰ ਏਜ ਬੱਚੇ ਨੂੰ ਸ਼ਰਾਬ ਪਿਆਈ ਕਿਵੇਂ? ਸੱਤਰ ਹਜ਼ਾਰ ਦੀ ਇਹ ਮੁੰਡਾ ਸ਼ਰਾਬ ਪੀ ਜਾਂਦਾ ਇੱਕੋ ਰਾਤ ਦੇ ਵਿੱਚ। ਤੇ ਹੁਣ ਜਦੋਂ ਫਿਰ ਇਹ ਉਸ ਤੋਂ ਬਾਅਦ ਗੱਡੀ ਚਲਾਉਂਦਾ, ਗੱਡੀ ਮਾਰਦਾ, ਤੇ ਅੱਜ ਤਿੰਨ ਚਾਰ ਦਿਨ ਬਾਅਦ ਜਦੋਂ ਇਹ ਮਾਮਲਾ ਹੁਣ ਜਿਹੜਾ ਉਹ ਗਰਮਾਉਂਦਾ ਜਾ ਰਿਹਾ, ਕਿਉਂਕਿ ਬੱਚਿਆਂ ਦੇ ਮਾਤਾ ਪਿਤਾ ਜਿਨ੍ਹਾਂ ਨੇ ਆਪਣੇ ਬੱਚੇ ਗਵਾ ਲਏ ਆ, ਉਹ ਕਹਿੰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਸ ਬੱਚੇ ਨੂੰ ਤੁਸੀਂ ਪੰਦਰਾਂ ਘੰਟੇ ਬਾਅਦ ਬੇਲ ਕਿਵੇਂ ਦੇ ਦਿੱਤੀ? ਹਾਲਾਂਕਿ ਇਸ ਬੱਚੇ ਦੇ ਪਿਤਾ ਨੂੰ ਵੀ ਜਿਹੜਾ ਵਾ ਪੁਲਿਸ ਨੇ ਡਿਟੇਨ ਕਰ ਲਿਆ ਸੀ, ਇਹਦਾ ਜਿਹੜਾ ਦਾਦਾ ਬੱਚੇ ਦਾ, ਉਹਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਹੁਣ ਅਚਾਨਕ ਡਰਾਈਵਰ ਇਹ ਗੱਲ ਕਿਵੇਂ ਕਹਿ ਰਿਹਾ ਵੀ ਗੱਡੀ ਤਾਂ ਮੈਂ ਚਲਾ ਰਿਹਾ ਸੀ, ਇਹ ਤਾਂ ਨਾਲ ਦੀ ਸੀਟ ਤੇ ਬੈਠਾ ਸੀਗਾ। ਪੁਲਿਸ ਇਹੀ ਦਾਅਵਾ ਕਰਦੀ ਸੀਗੀ ਵੀ ਗੱਡੀ ਜਿਹੜਾ ਵਾ ਇਹ ਵਿਦਾਂਤ ਚਲਾ ਰਿਹਾ।
ਜਿਹਦੀ ਉਮਰ ਸਾਢੇ ਸਤਾਰਾਂ ਸਾਲ ਆ। ਫਿਰ ਇਹਨੂੰ ਜੁਵੈਨਾਈਲ ਕੋਰਟ 'ਚ ਵੀ ਲੈ ਜਾਂਦੇ ਆ, ਉੱਥੇ ਪੇਸ਼ ਕਰਦੇ ਆ, ਉੱਥੇ ਇਹਨੂੰ ਸਜ਼ਾ ਵੀ ਮਿਲਦੀ ਆ, ਪੰਦਰਾਂ ਘੰਟਿਆਂ ਬਾਅਦ ਇਹਦੀ ਜ਼ਮਾਨਤ ਵੀ ਹੋ ਜਾਂਦੀ ਆ। ਸੋ ਹੁਣ ਇਹ ਬਹੁਤ ਵੱਡੇ ਸਵਾਲ ਇਸ ਮਾਮਲੇ ਦੇ ਵਿੱਚ ਖੜੇ ਹੋ ਰਹੇ ਆ, ਜਿੱਥੇ ਡਰਾਈਵਰ ਇਹ ਗੱਲ ਕਹਿ ਰਿਹਾ ਵੀ ਗੱਡੀ ਤਾਂ ਮੈਂ ਚਲਾ ਰਿਹਾ ਸੀਗਾ ਤੇ ਪੁਲਿਸ ਦਾ ਦਾਅਵਾ ਇਹ ਹੈ ਕਿ ਗੱਡੀ ਜਿਹੜੀ ਆ ਉਹ ਵੇਦਾਂਤ ਚਲਾ ਰਿਹਾ ਸੀ। ਹੁਣ ਇੱਕ ਟੀਮ ਬਣਾ ਦਿੱਤੀ ਗਈ ਆ ਜਿਹੜੀ ਸਾਰੀ ਇਨਵੈਸਟੀਗੇਸ਼ਨ ਕਰੇਗੀ ਵੀ ਕੀ ਪੁਲਿਸ ਕੋਲੋਂ ਤਾਂ ਨਹੀਂ ਗਲਤੀ ਹੋ ਗਈ। ਪਰ ਜਿਹੜੇ ਸੀਸੀਟੀਵੀ ਵਾਇਰਲ ਹੋਏ ਸੀ, ਜਿਹਦੇ ਵਿੱਚ ਇਹਨੂੰ ਗੱਡੀ ਚੋਂ ਜਦੋਂ ਬਾਹਰ ਕੱਢਿਆ, ਜਦੋਂ ਉੱਥੇ ਭੀੜ ਇਕੱਠੀ ਹੋ ਗਈ, ਉਹਨਾਂ ਨੇ ਤਾਂ ਇਸ ਮੁੰਡੇ ਨੂੰ ਹੀ ਫੜਿਆ ਸੀਗਾ। ਹੁਣ ਦੇਖਦੇ ਆ ਕਿ ਇਹ ਜਿਹੜੀ ਟੀਮ ਬਣਾ ਦਿੱਤੀ ਗਈ ਹੈ, ਜਿਹਦੇ ਵਿੱਚ ਏਸੀਪੀ ਲੈਵਲ ਦੇ ਆਫੀਸਰ ਇਹਦੀ ਇਨਵੈਸਟੀਗੇਸ਼ਨ ਕਰਨਗੇ, ਉਹ ਆਪਣੀ ਰਿਪੋਰਟ ਦੇ ਵਿੱਚ ਕੀ ਤੱਥ ਪੇਸ਼ ਕਰਦੇ ਨੇ।